ਆਓ ਅਸੀਂ ਖੁਦਾਵੰਦ ਦਾ ਪਾਕ ਕਲਾਮ ਸੁਣਨ ਵਾਸਤੇ ਤਿਆਰ ਹੋਈਏ। ਖੁਦਾ ਨੇ ਮੂਸਾ ਨੂੰ ਕਿਹਾ, ਸਾਰੇ ਇਸਰਾਈਲੀਆਂ ਨੂੰ ਕਹਿ ਦੇ, ਜੇ ਤੁਸੀਂ ਰੀਝ ਨਾਲ ਮੇਰੇ ਕਲਾਮ ਨੂੰ ਸੁਣੋਗੇ, ਜਿਹੜੀਆਂ ਬਿਮਾਰੀਆਂ ਮਿਸਰੀਆਂ ਤੇ ਆਈਆਂ ਤੁਹਾਡੇ ਉੱਤੇ ਨਹੀਂ ਆਉਣਗੀਆਂ, ਔਰ ਮੈਂ ਤੁਹਾਡੀ ਰੋਟੀ ਤੁਹਾਡੇ ਪਾਣੀ ਵਿੱਚ ਬਰਕਤ ਦੇਵਾਂਗਾ। ਬੜੇ ਧਿਆਨ ਦੇ ਨਾਲ ਖੁਦਾ ਦੇ ਪਾਕ ਕਲਾਮ ਨੂੰ ਸੁਣਨਾ। ਅਸੀਂ ਖੁਦਾ ਦਾ ਵਚਨ ਪੜ੍ਹਾਂਗੇ। ਮੱਤੀ ਦੀ ਅੰਜੀਲ ਅਠਾਈ ਬਾਬ ਉਹਦੀ ਉੱਨੀ ਤੇ ਵੀਹ ਹੈ, ਮਰਕਸ ਦੀ ਅੰਜੀਲ ਸੋਲਾਂ ਬਾਬ ਉਹਦੀ ਪੰਦਰਾਂ ਤੇ ਸੋਲਾਂ ਹੈ, ਲੂਕਾ ਦੀ ਅੰਜੀਲ ਚੌਵੀ ਬਾਬ ਉਹਦੀ ਸੰਤਾਲੀ ਹੈ। ਇਹ ਵਚਨ ਪੜ੍ਹ ਕੇ ਤੇ ਫਿਰ ਅਸੀਂ ਖੁਦਾ ਦੇ ਕਲਾਮ ਨੂੰ ਸਮਝਾਂਗੇ। ਜਿਸ ਨੂੰ ਵੀ ਮਿਲ ਗਿਆ ਖੁਦਾ ਦੇ ਕਲਾਮ ਨੂੰ ਪੜ੍ਹੇ। ਲੂਕਾ ਮੱਤੀ ਦੀ ਅੰਜੀਲ ਅਠਾਈ ਬਾਬ ਉਹਦੀ ਉੱਨੀ ਤੇ ਵੀਹ ਹੈ।
ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ।
ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲਾ ਬਣਾਓ
ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ
ਅਤੇ ਉਹਨਾਂ ਨੂੰ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਤੇ ਬਪਤਿਸਮਾ ਦਿਓ
ਔਰ ਉਹਨਾਂ ਨੂੰ ਸਿਖਾਓ
ਅਤੇ ਉਹਨਾਂ ਨੂੰ ਸਿਖਾਓ ਭਈ ਉਹ ਸਾਰੀਆਂ ਗੱਲਾਂ ਦੀ ਪਾਲਣਾ ਕਰਨ
ਭਈ ਉਹਨਾਂ ਸਾਰੀਆਂ ਗੱਲ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ
ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ, ਤੇ ਵੇਖੋ ਮੈਂ ਅੰਤ ਦੇ ਯੁੱਗ ਤੱਕ ਤੁਹਾਡੇ ਨਾਲ ਹਾਂ।
ਅਤੇ ਵੇਖੋ, ਮੈਂ ਯੁੱਗ ਦੇ ਅੰਤ ਨਾਲ।
ਅਸੀਂ ਜੋ ਖੁਦਾ ਦੇ ਵਚਨ ਪੜ੍ਹੇ ਨੇ, ਇਹਨਾਂ ਦੇ ਨਾਲ ਅਸੀਂ ਮਰਕਸ ਸੋਲਾਂ ਬਾਬ ਉਹਦੀ ਪੰਦਰਾਂ ਸੋਲਾਂ ਜਦੋਂ ਪੜ੍ਹਾਂਗੇ, ਉੱਥੇ ਵੀ ਲਿਖਿਆ ਤੁਸੀਂ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਜਾਓ, ਮੇਰੇ ਨਾਮ ਦਾ ਪ੍ਰਚਾਰ ਕਰੋ, ਜਿਹੜਾ ਨਿਹਚਾ ਕਰੇ ਉਹਨੂੰ ਬਪਤਿਸਮਾ ਦਿਓ, ਜੋ ਬਪਤਿਸਮਾ ਲਵੇ ਉਹ ਬਚਾਇਆ ਜਾਵੇਗਾ ਔਰ ਜਿਹੜਾ ਨਿਹਚਾ ਨਹੀਂ ਕਰੇਗਾ ਉਹ ਨਾਸ਼ ਹੋਵੇਗਾ। ਖੁਦਾਵੰਦ ਦੀ ਬਾਣੀ, ਉਹਦੇ ਵਚਨ ਜੋ ਅਸੀਂ ਪੜ੍ਹੇ ਨੇ, ਬੜੇ ਧਿਆਨ ਦੇ ਨਾਲ ਅਸੀਂ ਖੁਦਾ ਦੇ ਕਲਾਮ ਨੂੰ ਸਮਝਣਾ। ਪਹਿਲੀ ਆਇਤ ਜਿਹੜੀ ਅਸੀਂ ਪੜ੍ਹੀ ਹੈ, ਇਹ ਪ੍ਰਭੂ ਯਿਸੂ ਮਸੀਹ ਦਾ ਉਪਦੇਸ਼। ਪ੍ਰਭੂ ਯਿਸੂ ਮਸੀਹ ਇਨਸਾਨ ਬਣ ਕੇ ਆਏ। ਤੀਹ ਸਾਲ ਦੀ ਉਮਰ 'ਚ ਪ੍ਰਭੂ ਨੇ ਸੇਵਕਾਈ ਸ਼ੁਰੂ ਕੀਤੀ। ਤੇਤੀ ਸਾਲ ਤੱਕ, ਸਾਢੇ ਤੇਤੀ ਸਾਲ ਤੱਕ ਪ੍ਰਭੂ ਨੇ ਤੀਹ ਸਾਲ ਤੋਂ ਸਾਢੇ ਤਿੰਨ ਸਾਲ ਤੱਕ ਸੇਵਕਾਈ ਕੀਤੀ। ਪ੍ਰਭੂ ਯਿਸੂ ਮਸੀਹ ਮਰ ਗਏ। ਪ੍ਰਭੂ ਯਿਸੂ ਮਸੀਹ ਜੀ ਉੱਠੇ। ਜੀ ਉੱਠਣ ਦੇ ਚਾਲੀ ਦਿਨ ਬਾਅਦ ਵਿੱਚ ਪ੍ਰਭੂ ਯਿਸੂ ਮਸੀਹ ਗਲੀਲ ਦੇ ਪਹਾੜ ਉੱਤੇ ਆਪਣੇ ਸ਼ਾਗਿਰਦਾਂ ਨੂੰ ਆਖਰੀ ਸੰਦੇਸ਼ ਦੇ ਰਿਹਾ ਕਿ ਅੱਗੇ ਤੁਸੀਂ ਕੀ ਕਰਨਾ ਵਾ, ਇਹਦੇ ਬਾਰੇ ਪ੍ਰਭੂ ਯਿਸੂ ਮਸੀਹ ਉਹਨਾਂ ਤੇ ਪ੍ਰਗਟ ਕਰ ਰਿਹਾ ਜਾਂ ਉਹਨਾਂ ਨੂੰ ਦੱਸ ਰਿਹਾ। ਜੋ ਅਸੀਂ ਖੁਦਾਵੰਦ ਦਾ ਪਾਕ ਕਲਾਮ ਪੜ੍ਹਿਆ, ਇਹਦੇ ਨਾਲ ਤੁਸੀਂ ਬਾਅਦ ਵਿੱਚ ਹੋਰ ਆਇਤਾਂ ਵੀ ਪੜ੍ਹ ਸਕਦੇ ਹੋ, ਜਿਵੇਂ ਲਿਖਣੀਆਂ ਤੁਸੀਂ ਲਿਖ ਸਕਦੇ ਹੋ। ਮਰਕਸ ਸੋਲਾਂ ਬਾਬ ਉਹਦੀ ਪੰਦਰਾਂ ਤੇ ਸੋਲਾਂ, ਲੂਕਾ ਚੌਵੀ ਬਾਬ ਉਹਦੀ ਸੰਤਾਲੀ ਆਇਤ, ਪ੍ਰੇਰਿਤੋਂ ਕੇ ਕਾਮ ਇੱਕ ਬਾਬ ਉਹਦੀ ਅੱਠ ਆਇਤ, ਪ੍ਰੇਰਿਤੋਂ ਕੇ ਕਾਮ ਇੱਕ ਬਾਬ ਉਹਦੀ ਅੱਠ ਆਇਤ, ਲੂਕਾ ਚੌਵੀ ਬਾਬ ਉਹਦੀ ਸੰਤਾਲੀ ਆਇਤ, ਮਰਕਸ ਸੋਲਾਂ ਬਾਬ ਉਹਦੀ ਪੰਦਰਾਂ ਔਰ ਸੋਲਾਂ ਆਇਤ, ਮੱਤੀ ਅਠਾਈ ਬਾਬ ਉਹਦੀ ਉੱਨੀ ਤੇ ਵੀਹ ਆਇਤ। ਹੁਣ ਜੋ ਅਸੀਂ ਇੱਕ ਵਚਨ ਪੜ੍ਹਿਆ ਵਾ, ਇਹਦੇ ਵਿੱਚ ਤਿੰਨ ਗੱਲਾਂ ਅਸੀਂ ਪੜ੍ਹੀਆਂ ਨੇ ਜੋ ਪ੍ਰਭੂ ਯਿਸੂ ਮਸੀਹ ਨੇ ਕਹੀਆਂ, ਜਿਨ੍ਹਾਂ ਦੇ ਉੱਤੇ ਅਸੀਂ ਗੌਰ ਕਰਕੇ ਖੁਦਾ ਦੇ ਕਲਾਮ ਨੂੰ ਸਮਝਣਾ। ਪਹਿਲੀ ਗੱਲ ਪ੍ਰਭੂ ਨੇ ਕਹੀ ਕਿ ਤੁਸੀਂ ਜਾਓ ਤੇ ਸਾਰੀਆਂ ਕੌਮਾਂ ਦੇ ਵਿੱਚ ਪ੍ਰਚਾਰ ਕਰੋ। ਇਹ ਖੁਸ਼ਖਬਰੀ ਦਾ ਸੰਦੇਸ਼ ਆ, ਪਰਮੇਸ਼ੁਰ ਦਾ ਸੰਦੇਸ਼ ਆ, ਕਿਸੇ ਦੇ ਮਜ਼ਹਬ ਨੂੰ ਬਦਲਣ ਵਾਲਾ ਸੰਦੇਸ਼ ਨਹੀਂ, ਇਨਸਾਨ ਦੇ ਜੀਵਨ ਨੂੰ ਬਦਲਣ ਵਾਲਾ ਸੰਦੇਸ਼ ਆ। ਇਹ ਖੁਦਾਵੰਦ ਦਾ ਪਾਕ ਕਲਾਮ। ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰੋ ਤੇ ਮਨ ਫਿਰਾਓ ਕਿ ਆਪਣੇ ਮਨ ਨੂੰ ਬਦਲੋ, ਨਸ਼ਿਆਂ ਵਿੱਚੋਂ ਨਿਕਲ ਕੇ ਇੱਕ ਚੰਗੇ ਕਰਮ ਕਰੋ, ਬੁਰੇ ਕਰਮ ਛੱਡ ਕੇ ਇੱਕ ਚੰਗੇ ਕਰਮ ਕਰੋ, ਲੜਾਈ ਝਗੜੇ ਦੇ ਕੰਮ ਛੱਡ ਕੇ ਚੰਗੇ ਕਰਮ ਕਰਨੇ, ਇਨਸਾਨ ਨੂੰ ਬਦੀ ਵੱਲੋਂ ਹਟਾ ਕੇ ਪਰਮੇਸ਼ੁਰ ਦੀ ਇਬਾਦਤ ਕਰਨੀ ਔਰ ਪ੍ਰਭੂ ਦੇ ਵਿਸ਼ਵਾਸ ਕਰਨਾ, ਇਹਨਾਂ ਗੱਲਾਂ ਦਾ ਉਪਦੇਸ਼ ਕਰੋ। ਔਰ ਜਿਹੜਾ ਨਿਹਚਾ ਕਰੇ ਉਹਨੂੰ ਬਾਪ, ਬੇਟੇ, ਪਵਿੱਤਰ ਆਤਮਾ ਦੇ ਨਾਮ ਦੇ ਵਿੱਚ ਬਪਤਿਸਮਾ ਦੇਵੋ। ਬਪਤਿਸਮੇ ਦਾ ਅਰਥ ਹੈਗਾ ਕਿ ਇਨਸਾਨ ਨੇ ਆਪਣੇ ਪੁਰਾਣੇ ਜੀਵਨ ਨੂੰ ਖਤਮ ਕਰਕੇ ਤੇ ਪ੍ਰਭੂ ਦੇ ਵਿੱਚ ਹੋ ਕੇ ਇੱਕ ਨਵਾਂ ਜੀਵਨ ਸ਼ੁਰੂ ਕਰਨਾ, ਇੱਕ ਨਵਾਂ ਜੀਵਨ ਸ਼ੁਰੂ ਕਰਨਾ। ਪੁਰਾਣਾ ਇਨਸਾਨ ਚਲਾ ਗਿਆ, ਪੁਰਾਣਾ ਇਨਸਾਨ ਮਰ ਗਿਆ, ਇੱਕ ਨਵਾਂ ਇਨਸਾਨ ਪੈਦਾ ਹੋਣਾ, ਉਹਨੂੰ ਕਿਹਾ ਜਾਂਦਾ ਇੱਕ ਨਵਾਂ ਜੀਵਨ ਪ੍ਰਭੂ ਦੇ ਵਿੱਚ ਹੋ ਕੇ ਸ਼ੁਰੂ ਕਰਨਾ। ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਤੁਸੀਂ ਸਾਰੀਆਂ ਕੌਮਾਂ ਦੇ ਵਿੱਚ ਮੇਰੇ ਨਾਮ ਦਾ ਪ੍ਰਚਾਰ ਕਰੋ। ਅੱਜ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਉਹਨੂੰ ਪਹੁੰਚਾਉਣ ਦੇ ਵਾਸਤੇ ਦੁਨੀਆ ਦੇ ਕੋਨੇ-ਕੋਨੇ ਤੱਕ, ਹਰ ਗਲੀ ਮੁਹੱਲੇ ਦੇ ਵਿੱਚ ਖੁਦਾ ਦੇ ਸੰਦੇਸ਼ ਨੂੰ ਪਹੁੰਚਾਉਣ ਦੇ ਲਈ ਇੱਕ ਗੱਲ ਯਾਦ ਕਰੋ, ਕਦੀ ਵੀ ਸਮਾਂ ਹੋਵੇ ਤੁਸੀਂ ਜ਼ਰੂਰ ਯੂਹੰਨਾ ਦੀ ਇੰਜੀਲ ਪੰਦਰਾਂ ਬਾਬ ਪੜ੍ਹਨਾ। ਉਹਦੇ ਵਿੱਚ ਇਮਾਨਦਾਰ ਦੀ ਕੰਡੀਸ਼ਨ ਕੀ ਹੈ, ਖੁਦਾ ਇਮਾਨਦਾਰ ਤੋਂ ਕੀ ਚਾਹੁੰਦਾ ਵਾ, ਇਮਾਨਦਾਰ ਕੀ ਹੈ। ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਕਿਹਾ ਸੀ, ਮੈਂ ਸੱਚੀ ਅੰਗੂਰ ਦੀ ਬੇਲ ਹਾਂ, ਤੁਸੀਂ ਮੇਰੀਆਂ ਟਹਿਣੀਆਂ, ਔਰ ਜਿਹੜੀ ਟਹਿਣੀ ਫਲ ਨਹੀਂ ਦਿੰਦੀ ਉਹ ਕੱਟੀ ਜਾਂਦੀ ਹੈ। ਅੱਜ ਵੀ ਅਸੀਂ ਇਸ ਵਚਨ ਨੂੰ ਯਾਦ ਰੱਖਣਾ।
ਅਗਰ ਅਸੀਂ ਫਲ ਨਹੀਂ ਦੇਵਾਂਗੇ ਤੇ ਬੇਲ ਨਾਲੋਂ ਕੱਟੇ ਜਾਵਾਂਗੇ। ਪ੍ਰਭੂ ਦੀ ਇਹ ਮਰਜ਼ੀ ਹੈ ਕਿ ਹਰ ਸੇਵਕ ਤੇ ਹਰ ਵਿਸ਼ਵਾਸੀ, ਹਰ ਸੇਵਕ, ਹਰ ਵਿਸ਼ਵਾਸੀ ਪ੍ਰਭੂ ਦੀ ਅੰਜੀਲ ਨੂੰ ਫੈਲਾਉਣ ਵਾਸਤੇ ਆਪਣਾ ਯੋਗਦਾਨ ਪਾਵੇ ਤੇ ਅੰਜੀਲ ਨੂੰ ਫੈਲਾਉਣ ਵਾਸਤੇ ਪ੍ਰਭੂ ਦੀ ਸੇਵਾ ਕਰੇ। ਇਹੀ ਇੱਕ ਫਲ ਆ ਜੋ ਖੁਦਾ ਤੁਹਾਡੇ ਤੋਂ ਚਾਹੁੰਦਾ ਵਾ। ਇਹੀ ਇੱਕ ਫਲ ਆ ਜੋ ਖੁਦਾ ਤੁਹਾਡੇ ਤੋਂ ਚਾਹੁੰਦਾ ਵਾ, ਜੋ ਖੁਦਾ ਦੀ ਮਰਜ਼ੀ ਹੈ, ਜੋ ਖੁਦਾ ਦੀ ਇੱਛਾ ਵਾ ਕਿ ਪ੍ਰਭੂ ਦੀ ਸੇਵਾ ਨੂੰ ਪੂਰਾ ਕਰਨਾ। ਇਹ ਪ੍ਰਭੂ ਦੀ ਸੇਵਕਾਈ ਹੈ ਕਿ ਅੰਜੀਲ ਨੂੰ ਫੈਲਾਉਣ ਵਾਸਤੇ ਹਰ ਸੇਵਕ, ਹਰ ਇਮਾਨਦਾਰ ਇਸ ਕੰਮ ਦੇ ਵਾਸਤੇ ਤਿਆਰ ਹੋਵੇ। ਸੇਵਕ ਦੀ ਵੀ ਇੱਕ ਡਿਊਟੀ ਹੈ। ਅੰਜੀਲ ਨੂੰ ਫੈਲਾਉਣ ਵਾਸਤੇ ਪੈਸੇ ਦੀ ਜ਼ਰੂਰਤ ਹੈ। ਵਿਸ਼ਵਾਸੀਆਂ ਕੋਲੋਂ ਪੈਸਾ ਲੈ ਕੇ, ਦਾਨ ਲੈ ਕੇ, ਦਸਵੰਧ ਲੈ ਕੇ ਉਹਨੂੰ ਪ੍ਰਭੂ ਦੀ ਸੇਵਾ ਦੇ ਵਿੱਚ ਲਾਉਣਾ, ਜਿਹਦੇ ਨਾਲ ਅੰਜੀਲ ਫੈਲਦੀ ਜਾਵੇ। ਕਿਉਂਕਿ ਨਵੇਂ ਨੇਮ ਦੀ ਤਾਲੀਮ ਜੋ ਸਾਨੂੰ ਨਵਾਂ ਨੇਮ ਸਿਖਾਉਂਦਾ, ਇਹ ਨਵਾਂ ਨੇਮ ਕਦੋਂ ਸ਼ੁਰੂ ਹੋਇਆ? ਜਿਸ ਰਾਤ ਪ੍ਰਭੂ ਯਿਸੂ ਮਸੀਹ ਫੜਿਆ ਗਿਆ, ਉਹਨੇ ਪਿਆਲਾ ਲਿਆ, ਸ਼ੁਕਰ ਕਰਕੇ ਆਪਣੇ ਸ਼ਾਗਿਰਦਾਂ ਨੂੰ ਦਿੱਤਾ, ਇਹ ਮੇਰਾ ਲਹੂ ਆ, ਨਵੇਂ ਨੇਮ ਦਾ ਲਹੂ, ਜੋ ਮੈਂ ਤੁਹਾਡੇ ਪਾਪਾਂ ਦੇ ਵਾਸਤੇ ਬਹਾ ਰਿਹਾ। ਨਵੇਂ ਨੇਮ ਦੇ ਵਿੱਚ ਰਸੂਲਾਂ ਦੀ ਤਾਲੀਮ ਦੇ ਵਿੱਚ ਇਹ ਗੱਲ ਬਾਈਬਲ 'ਚ ਨਹੀਂ ਲਿਖੀ ਗਈ ਕਿ ਕੋਈ ਵੀ ਸੇਵਕ ਦਾਨ ਲੈ ਕੇ ਇਸ ਧਰਤੀ ਤੇ ਆਪਣੀ ਪ੍ਰਾਪਰਟੀ ਬਣਾਵੇ, ਕੋਠੀ ਬਣਾਵੇ, ਵੱਡੇ ਵੱਡੇ ਬਗਲੇ ਬਣਾਵੇ, ਦੁਨੀਆ ਤੇ ਜਗ੍ਹਾ ਖਰੀਦੇ। ਇਹ ਬਾਈਬਲ ਦੇ ਵਿੱਚ ਨਹੀਂ ਲਿਖਿਆ। ਇਹ ਖੁਦਾਵੰਦ ਦਾ ਪੈਸਾ ਇਸ ਕੰਮ ਦੇ ਵਾਸਤੇ ਨਹੀਂ ਹੈ। ਇਹ ਪ੍ਰਭੂ ਦੀ ਸੇਵਾ ਦੇ ਵਿੱਚ ਲਾਉਣ ਵਾਸਤੇ ਜ਼ਰੂਰਤ ਹੈ ਕਿ ਅਸੀਂ ਪ੍ਰਭੂ ਦੀ ਸੇਵਾ ਦੇ ਵਿੱਚ ਲਾਈਏ, ਕਿਉਂਕਿ ਪਤਰਸ ਨੇ ਵੀ ਕਿਹਾ ਕਿ ਹੇ ਪਿਆਰਿਓ, ਆਪਣੇ ਆਪ ਨੂੰ ਪਰਦੇਸੀ ਤੇ ਮੁਸਾਫਰ ਸਮਝ ਕੇ ਆਪਣਾ ਜੀਵਨ ਗੁਜ਼ਾਰੋ ਕਿ ਅਸੀਂ ਪਰਦੇਸੀ ਤੇ ਮੁਸਾਫਰ ਹਾਂ। ਇਹ ਧਰਤੀ, ਇਹ ਜਗ੍ਹਾ ਸਾਡੀ ਨਹੀਂ ਹੈ। ਪਰ ਵਿਸ਼ਵਾਸੀਆਂ ਦਾ ਕਰਮ ਕੀ ਹੈ? ਵਿਸ਼ਵਾਸੀਆਂ ਦਾ ਕਰਮ ਹੈ ਕਿ ਅੰਜੀਲ ਨੂੰ ਫੈਲਾਉਣ ਵਾਸਤੇ ਪ੍ਰਭੂ ਦੀ ਗਵਾਹੀ ਦੇਣੀ, ਅੰਜੀਲ ਨੂੰ ਫੈਲਾਉਣ ਵਾਸਤੇ ਆਪਣੇ ਦਸ ਦਸਵੰਧ ਦਾਨ ਹਦੀਏ ਪ੍ਰਭੂ ਦੀ ਸੇਵਾ ਦੇ ਵਿੱਚ ਦੇਣੇ, ਪ੍ਰਭੂ ਦੀ ਗਵਾਹੀ ਦੇਣੀ, ਔਰ ਜੋ ਵੀ ਪ੍ਰਭੂ ਯਿਸੂ ਮਸੀਹ ਦੇ ਵਾਸਤੇ, ਕਲੀਸਿਆ ਦੇ ਵਾਸਤੇ ਕੰਮ ਆ, ਉਸ ਕੰਮ ਨੂੰ, ਉਸ ਸੇਵਾ ਨੂੰ ਪੂਰਾ ਕਰਨਾ। ਇਹ ਵਿਸ਼ਵਾਸੀਆਂ ਦਾ ਕੰਮ ਹੈ ਜਿਹਦੇ ਨਾਲ ਅੰਜੀਲ ਫੈਲਦੀ ਜਾਵੇ। ਪਵਿੱਤਰ ਬਾਈਬਲ ਦੱਸਦੀ ਹੈ ਕਿ ਹਰ ਵਿਸ਼ਵਾਸੀ ਨੂੰ ਖੁਦਾ ਨੇ ਆਪਣੀ ਟਹਿਣੀ ਬਣਾਇਆ। ਅਗਰ ਉਹ ਕੰਮ ਨਹੀਂ ਕਰੇਗਾ, ਫਲ ਨਹੀਂ ਦੇਵੇਗਾ, ਤੇ ਪ੍ਰਭੂ ਯਿਸੂ ਮਸੀਹ ਨੇ ਕਿਹਾ ਮੇਰਾ ਪਿਤਾ ਉਹਨੂੰ ਕੱਟ ਦੇਵੇਗਾ। ਕੱਟਣ ਦੇ ਬਾਅਦ ਉਹ ਟਹਿਣੀ ਸੁੱਕ ਜਾਵੇਗੀ। ਸੁੱਕਣ ਦੇ ਬਾਅਦ ਲਿਖਿਆ ਅੱਗ ਵਿੱਚ ਝੋਕੀ ਜਾਵੇਗੀ। ਅੱਗ ਦੱਸਦੀ ਹੈ ਨਰਕ ਨੂੰ ਸਦਾ ਦਾ ਜੀਵਨ, ਸਦਾ ਦੀ ਮੌਤ। ਨਰਕ ਵਿੱਚ ਸਦਾ ਦੀ ਮੌਤ, ਸਵਰਗ ਵਿੱਚ ਸਦਾ ਦਾ ਜੀਵਨ। ਇਸ ਵਾਸਤੇ ਆਪਣਾ ਯੋਗਦਾਨ ਪਾਓ। ਕਨਵੈਨਸ਼ਨਾਂ ਦੇ ਵਿੱਚ ਲੋਕਾਂ ਨੂੰ ਆਪਣੇ ਨਗਰ ਦੇ ਵਿੱਚ ਤਿਆਰ ਕਰੋ, ਉਹਨਾਂ ਨੂੰ ਲੈ ਕੇ ਕਨਵੈਨਸ਼ਨਾਂ ਦੇ ਵਿੱਚ ਜਾਓ। ਅੱਜ ਵੱਡੀਆਂ ਵੱਡੀਆਂ ਕਨਵੈਨਸ਼ਨਾਂ ਕਰਨ ਦਾ ਅਰਥ ਕੀ ਆ, ਕਿਉਂ ਕੀਤੀਆਂ ਜਾਂਦੀਆਂ? ਇਹਦੇ ਕਰਨ ਦਾ ਇੱਕ ਹੀ ਮਕਸਦ ਆ ਕਿ ਅੰਜੀਲ ਨੂੰ ਦੁਨੀਆ ਦੇ ਵਿੱਚ ਫੈਲਾਇਆ ਜਾਵੇ, ਦੁਨੀਆ ਦੇ ਵਿੱਚ ਬਹੁਤ ਲੋਕ ਖੁਦਾ ਦੇ ਕਲਾਮ ਨੂੰ ਸੁਣ ਸਕਣ, ਖੁਦਾ ਦਾ ਸੰਦੇਸ਼, ਉਹਦਾ ਵਚਨ ਇੱਕ ਇੱਕ ਇਨਸਾਨ ਤੱਕ ਪਹੁੰਚ ਸਕੇ। ਇਹਦੇ ਵਾਸਤੇ ਹਰ ਵਿਸ਼ਵਾਸੀ ਮਿਹਨਤ ਕਰੇ। ਕਨਵੈਨਸ਼ਨਾਂ ਦੇ ਵਿੱਚ ਜਾਓ, ਦੂਸਰੇ ਲੋਕਾਂ ਨੂੰ ਵੀ ਤਿਆਰ ਕਰੋ, ਪ੍ਰਭੂ ਦੀ ਸੇਵਾ ਕਰੋ, ਪ੍ਰਭੂ ਦੇ ਕੋਲੋਂ ਇੱਕ ਬਰਕਤ ਪ੍ਰਾਪਤ ਕਰੋ, ਖੁਦਾਵੰਦ ਦਾ ਕੰਮ ਕਰੋ, ਖੁਦਾ ਦੀ ਸੇਵਾ ਕਰੋ। ਪਵਿੱਤਰ ਬਾਈਬਲ ਦੱਸਦੀ ਆ ਹਰ ਵਿਸ਼ਵਾਸੀ ਮਿਹਨਤ ਕਰੇ ਤੇ ਸੰਤ ਸੇਵਾ ਕਰੇ, ਸੰਤ ਸੇਵਾ ਕਰੇ, ਹਰ ਵਿਸ਼ਵਾਸੀ ਮਿਹਨਤ ਕਰੇ, ਮਿਹਨਤ ਕਰਕੇ ਆਪਣਾ ਪੈਸਾ ਪ੍ਰਭੂ ਦੀ ਸੇਵਾ ਦੇ ਵਿੱਚ ਖਰਚ ਕਰੇ, ਪ੍ਰਭੂ ਦੀ ਸੇਵਾ ਦੇ ਵਾਸਤੇ ਦਵੇ। ਪਵਿੱਤਰ ਬਾਈਬਲ ਦੱਸਦੀ ਹੈ ਜਿਸ ਦਿਨ ਪਵਿੱਤਰ ਆਤਮਾ ਪੈਂਤੀਕੁਸਤ ਦੇ ਦਿਨ ਰਸੂਲਾਂ ਤੇ ਆਇਆ, ਉਸ ਵਕਤ ਜਦੋਂ ਪਤਰਸ ਨੇ ਪ੍ਰਚਾਰ ਕੀਤਾ, ਤਿੰਨ ਹਜ਼ਾਰ ਲੋਕ ਜਿਹੜੇ ਸੀ ਉਹਨਾਂ ਦੇ ਮਨ ਛਿੱਦ ਗਏ, ਜਿਨ੍ਹਾਂ ਦਾ ਜੀਵਨ ਬਦਲ ਗਿਆ। ਉਸ ਵਕਤ ਚਾਰ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਕਲੀਸਿਆ ਦਿਨੋਂ ਦਿਨ ਵੱਧਦੀ ਗਈ। ਉਸ ਵਕਤ ਇੰਨੀ ਬੇਦਾਰੀ ਸੀ, ਇੰਨੇ ਲੋਕ ਬੇਦਾਰ ਸਨ ਕਿ ਲੋਕ ਮਿਹਨਤ ਕਰ ਕਰਕੇ ਆਪਣਾ ਪੈਸਾ ਰਸੂਲਾਂ ਦੇ ਚਰਨਾਂ ਦੇ ਵਿੱਚ ਰੱਖਦੇ ਸਨ। ਤੇ ਪਵਿੱਤਰ ਬਾਈਬਲ ਵਿੱਚ ਲਿਖਿਆ ਜਿਹੜੇ ਜ਼ਮੀਨਾਂ ਦੇ ਮਾਲਕ ਸੀ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਪ੍ਰਭੂ ਦੀ ਸੇਵਾ ਦੇ ਵਿੱਚ ਦਿੰਦੇ ਸੀ ਕਿ ਕਿਵੇਂ ਨਾ ਕਿਵੇਂ ਅੰਜੀਲ ਜਿਹੜੀ ਆ ਇਹਨੂੰ ਫੈਲਾਇਆ ਜਾਵੇ। ਪਰ ਪ੍ਰਭੂ ਦੇ ਸੰਤ ਵੀ ਪ੍ਰਭੂ ਦੇ ਪੈਸੇ ਨੂੰ ਪ੍ਰਭੂ ਦੀ ਸੇਵਾ ਦੇ ਵਿੱਚ ਲਾਉਂਦੇ ਸਨ, ਰੋਟੀ ਬਸਤਰ ਦੇ ਇਲਾਵਾ। ਪੌਲੁਸ ਨੇ ਕਿਹਾ ਜਦੋਂ ਸਾਨੂੰ ਰੋਟੀ ਬਸਤਰ ਮਿਲਿਆ ਤੇ ਇਹੀ ਸਾਡੇ ਲਈ ਕਾਫੀ ਆ। ਉਹਦੇ ਵਿੱਚੋਂ ਆਪਣਾ ਭੋਜਨ ਖਾਂਦੇ ਸੀ, ਕੱਪੜਾ ਪਹਿਨਦੇ ਸੀ, ਬਾਕੀ ਪੂਰਾ ਪੈਸਾ ਇਮਾਨਦਾਰੀ ਨਾਲ ਪ੍ਰਭੂ ਦੀ ਸੇਵਾ ਦੇ ਵਿੱਚ ਲਾਉਂਦੇ ਸਨ। ਪਰ ਵਿਸ਼ਵਾਸੀ ਲੋਕ ਜਿਹੜੇ ਸਨ ਉਹ ਪੈਸੇ ਦੀ ਕਮੀ ਨਹੀਂ ਸੀ ਆਉਣ ਦਿੰਦੇ। ਅੱਜ ਵੀ ਇੰਜੀਲ ਨੂੰ ਫੈਲਾਉਣ ਵਾਸਤੇ ਪ੍ਰਭੂ ਦੀ ਸੇਵਾ ਦੇ ਵਿੱਚ ਅੱਗੇ ਵਧੋ, ਪ੍ਰਭੂ ਦੀ ਸੇਵਾ ਦੇ ਵਿੱਚ ਅੱਗੇ ਆਓ। ਕਨਵੈਨਸ਼ਨਾਂ ਦੇ ਵਿੱਚ ਜਾਣਾ ਵਾ, ਦੂਸਰੇ ਲੋਕਾਂ ਨੂੰ ਨਾਲ ਲੈ ਕੇ ਜਾਣਾ ਵਾ, ਜਿਹਨੂੰ ਸੇਵਾ ਦਾ ਮੌਕਾ ਮਿਲੇ ਤੁਸੀਂ ਜਾ ਕੇ ਪ੍ਰਭੂ ਦੀ ਸੇਵਾ ਕਰੋ। ਬਰਤਨ ਸਾਫ਼ ਕਰਨ ਦੀ ਸੇਵਾ ਕਰੋ, ਖਾਣਾ ਖਵਾਉਣ ਦੀ ਸੇਵਾ ਕਰੋ, ਦਰੀਆਂ ਵਿਛਾਉਣ ਦੀ ਸੇਵਾ ਕਰੋ, ਸਫਾਈ ਕਰਨ ਦੀ ਸੇਵਾ ਕਰੋ। ਸੇਵਾ ਕਰਕੇ ਪ੍ਰਭੂ ਦੇ ਕੰਮ ਨੂੰ ਪੂਰਾ ਕਰੋ ਤਾਂ ਕਿ ਖੁਦਾ ਤੁਹਾਨੂੰ ਬਰਕਤ ਦੇਵੇ ਔਰ ਜਦੋਂ ਪ੍ਰਭੂ ਯਿਸੂ ਮਸੀਹ ਆਵੇ ਤੁਸੀਂ ਵੀ ਉਹਦੀ ਆਮਦ ਦੇ ਵਕਤ ਉਠਾਏ ਜਾਓ। ਪਹਿਲਾ ਪਰਮੇਸ਼ਵਰ ਦਾ ਸੰਦੇਸ਼ ਹੈ, ਅੰਜੀਲ ਨੂੰ ਫੈਲਾਓ।
ਦੂਸਰਾ ਸੰਦੇਸ਼, ਉਹਨਾਂ ਨੂੰ ਸਾਰੀਆਂ ਗੱਲਾਂ ਸਿਖਾਓ ਕਿ ਉਹ ਸਾਰੀਆਂ ਗੱਲਾਂ ਦੀ ਪਾਲਣਾ ਕਰਨ। ਦੂਸਰੀ ਗੱਲ ਜੋ ਅਸੀਂ ਬਾਈਬਲ ਦੇ ਵਿੱਚੋਂ ਪੜ੍ਹੀ ਹੈ, ਅਸੀਂ ਸਾਰੇ ਖੁਦਾ ਦੇ ਵਚਨ ਜਿਹੜੇ ਨੇ ਉਹਨਾਂ ਨੂੰ ਪੂਰਾ ਕਰਨਾ, ਇੱਕ ਇੱਕ ਵਚਨ ਨੂੰ ਪੂਰਾ ਕਰਨਾ। ਇਹ ਖੁਦਾਵੰਦ ਦਾ ਕਲਾਮ ਸਿੱਖਣਾ ਕਿ ਇੱਕ ਇੱਕ ਵਚਨ ਨੂੰ ਪੂਰਾ ਕਰ ਸਕੀਏ। ਪਹਿਲਾ ਇਮਾਨਦਾਰਾਂ ਦੇ ਵਾਸਤੇ ਸੰਦੇਸ਼ ਆ ਕਿ ਪ੍ਰਭੂ ਦੀ ਸੇਵਾ ਦੇ ਵਿੱਚ ਅੱਗੇ ਵਧੋ, ਪ੍ਰਭੂ ਦੇ ਕੰਮ ਕਰਨ ਵਿੱਚ ਅੱਗੇ ਵਧੋ। ਦੂਸਰਾ ਪ੍ਰਭੂ ਦਾ ਸੰਦੇਸ਼ ਆ, ਕਲੀਸਿਆ ਦੇ ਵਿੱਚ ਇੱਕ ਦੂਸਰੇ ਨਾਲ ਪਿਆਰ ਕਰੋ। ਇਹ ਪ੍ਰਭੂ ਦਾ ਸੰਦੇਸ਼ ਆ। ਦੁਨੀਆ ਦੀ ਹਰ ਚੀਜ਼ ਨਾਲੋਂ ਆਪਣੇ ਪਰਮੇਸ਼ਰ ਨਾਲ ਜ਼ਿਆਦਾ ਪਿਆਰ ਕਰੋ। ਬਾਈਬਲ ਵਿੱਚ ਲਿਖਿਆ, ਤੁਸੀਂ ਪਰਮੇਸ਼ਰ ਦੇ ਲੋਕ ਹੋ, ਤੁਹਾਨੂੰ ਖੁਦਾ ਨੇ ਦੁਨੀਆ ਤੋਂ ਅਲੱਗ ਕੀਤਾ, ਤੁਸੀਂ ਪਰਮੇਸ਼ਰ ਦੇ ਚੁਣੇ ਹੋਏ ਲੋਕ ਹੋ, ਤੁਹਾਡੇ ਵਾਸਤੇ ਇਹ ਪਰਮੇਸ਼ਰ ਦਾ ਸੰਦੇਸ਼ ਆ, ਆਪਣੇ ਵੈਰੀਆਂ ਨਾਲ ਵੀ ਪਿਆਰ ਕਰੋ। ਲੋਕ ਵੈਰੀਆਂ ਨਾਲ ਵੈਰ ਰੱਖਦੇ ਨੇ ਤੇ ਪਰਮੇਸ਼ਰ ਦੇ ਲੋਕ ਜਿਹੜੇ ਨੇ ਉਹ ਆਪਣੇ ਵੈਰੀਆਂ ਨਾਲ ਪਿਆਰ ਕਰਦੇ ਨੇ। ਪਰਮੇਸ਼ਰ ਨੇ ਕਿਹਾ, ਪ੍ਰਭੂ ਯਿਸੂ ਮਸੀਹ ਨੇ ਕਿਹਾ, ਜੇ ਕੋਈ ਤੁਹਾਨੂੰ ਫਟਕਾਰੇ, ਤੁਹਾਨੂੰ ਗਾਲ ਦੇਵੇ, ਤੁਸੀਂ ਉਹਨੂੰ ਆਸ਼ੀਸ਼ ਦੇਣੀ ਆ, ਉਹਦੇ ਵਾਸਤੇ ਬਰਕਤ ਮੰਗਣੀ ਆ। ਆਪਣੇ ਦੁਸ਼ਮਣਾਂ ਨਾਲ ਵੀ ਪਿਆਰ ਕਰਨਾ, ਹਰ ਇਨਸਾਨ ਦੇ ਨਾਲ ਪਿਆਰ ਕਰਨਾ, ਇਹ ਪਿਆਰ ਦਾ ਸੰਦੇਸ਼ ਆ। ਇਸ ਗੱਲ ਨੂੰ ਅਸੀਂ ਸਿੱਖਣਾ ਵਾ। ਕਈ ਵਾਰੀ ਜਦੋਂ ਵੀ ਇਨਸਾਨ ਨੂੰ ਕੋਈ ਮੰਦਾ ਲਫ਼ਜ਼ ਬੋਲਦਾ, ਕੋਈ ਕਿਸੇ ਦੀ ਵਿਰੋਧਤਾ ਦੇ ਵਿੱਚ ਕੋਈ ਲਫ਼ਜ਼ ਬੋਲਦਾ, ਤੇ ਇਨਸਾਨ ਕੋਲੋਂ ਬਰਦਾਸ਼ਤ ਨਹੀਂ ਹੁੰਦਾ। ਪਰ ਬਾਈਬਲ 'ਚ ਲਿਖਿਆ ਬਰਦਾਸ਼ਤ ਕਰੋ। ਸਾਨੂੰ ਬਰਦਾਸ਼ਤ ਕਰਨ ਦੀ ਜ਼ਰੂਰਤ ਹੈ। ਕਿੰਨਾ ਚਿਰ ਬਰਦਾਸ਼ਤ ਕਰਨਾ? ਇੱਕ ਦਿਨ, ਇੱਕ ਮਹੀਨਾ, ਇੱਕ ਸਾਲ। ਕਈ ਲੋਕ ਕਹਿ ਦਿੰਦੇ ਅਸੀਂ ਅੱਕ ਕੇ ਬੋਲੇ ਹਾਂ। ਜਿਹੜਾ ਇਨਸਾਨ ਅੱਕ ਗਿਆ ਉਹ ਕਦੀ ਖੁਦਾ ਦੀ ਮਰਜ਼ੀ ਨੂੰ ਪੂਰਾ ਨਹੀਂ ਕਰ ਸਕਦਾ। ਬਾਈਬਲ ਵਿੱਚ ਲਿਖਿਆ ਅੱਕਣਾ ਨਹੀਂ ਆ, ਆਪਣੀ ਮੌਤ ਤੱਕ ਸਬਰ ਕਰਨਾ, ਆਪਣੀ ਮੌਤ ਤੱਕ ਗੱਲਾਂ ਨੂੰ ਬਰਦਾਸ਼ਤ ਕਰਨਾ, ਆਪਣੀ ਮੌਤ ਤੱਕ ਜਿੰਨਾ ਚਿਰ ਅਸੀਂ ਜਿਉਂਦੇ ਹਾਂ ਆਪਣੇ ਆਪ ਨੂੰ ਹਲੀਮ ਕਰਨਾ, ਪ੍ਰਭੂ ਦੇ ਵਿੱਚ ਕਾਇਮ ਰਹਿਣਾ। ਇਹਨਾਂ ਸਾਰੀਆਂ ਗੱਲਾਂ ਨੂੰ ਸਿੱਖਣਾ, ਦਾਨ ਦੇਣਾ ਸਿੱਖਣਾ, ਸੇਵਾ ਕਰਨੀ ਸਿੱਖਣੀ ਆ, ਪਿਆਰ ਕਰਨਾ ਸਿੱਖਣਾ, ਸਬਰ ਕਰਨਾ ਸਿੱਖਣਾ ਕਿ ਪ੍ਰਭੂ ਦੇ ਵਿੱਚ ਸਬਰ ਕਰੋ। ਕੋਈ ਤੁਹਾਨੂੰ ਬੁਰਾ ਲਫ਼ਜ਼ ਬੋਲਦਾ ਉਹਦੇ ਵਾਸਤੇ ਦੁਆ ਕਰੋ, ਕੋਈ ਤੁਹਾਡੀ ਸ਼ਾਨ ਦੇ ਖਿਲਾਫ ਬੋਲਦਾ ਉਹਦੇ ਵਾਸਤੇ ਦੁਆ ਕਰੋ, ਸਬਰ ਕਰੋ। ਬਾਈਬਲ ਵਿੱਚ ਲਿਖਿਆ ਅਯੂਬ ਦੇ ਸਬਰ ਨੂੰ ਦੇਖੋ, ਦੁੱਖਾਂ ਦੇ ਵਿੱਚ ਵੀ ਸਬਰ ਕਰੋ, ਮੁਸ਼ਕਲਾਂ ਦੇ ਵਿੱਚ ਵੀ ਸਬਰ ਕਰੋ, ਗਰੀਬੀ ਦੇ ਵਿੱਚ ਵੀ ਸਬਰ ਕਰੋ, ਹਰ ਹਾਲ ਵਿੱਚ ਆਪਣੇ ਖੁਦਾ ਦੀ ਮਰਜ਼ੀ ਨੂੰ ਪੂਰਾ ਕਰੋ। ਇਸ ਵਾਸਤੇ ਬਾਈਬਲ 'ਚ ਲਿਖਿਆ ਸਾਰੀਆਂ ਗੱਲਾਂ ਦੀ ਪਾਲਣਾ ਕਰੋ, ਇੱਕ ਇੱਕ ਪ੍ਰਭੂ ਦੇ ਸੰਦੇਸ਼ ਦੀ ਪਾਲਣਾ ਕਰੋ, ਇੱਕ ਇੱਕ ਗੱਲ ਦੀ ਪਾਲਣਾ ਕਰੋ। ਪਰ ਇੱਕ ਗੱਲ ਨੂੰ ਜ਼ਰੂਰ ਜ਼ਿੰਦਗੀ ਦੇ ਵਿੱਚ ਯਾਦ ਰੱਖਣਾ, ਕੋਈ ਸੇਵਕ ਅਗਰ ਤੁਹਾਡੇ ਕੋਲੋਂ ਚੰਦਾ ਲੈ ਕੇ, ਪੈਸਾ ਲੈ ਕੇ ਦੁਨਿਆਵੀ ਕੰਮਾਂ ਦੇ ਵਿੱਚ ਖਰਚ ਕਰਦਾ, ਪ੍ਰਭੂ ਦੀ ਸੇਵਾ ਦੇ ਵਿੱਚ ਖਰਚ ਨਹੀਂ ਕਰਦਾ, ਤੇ ਪਵਿੱਤਰ ਬਾਈਬਲ ਦੱਸਦੀ ਆ ਐਸੇ ਇਨਸਾਨ ਨੂੰ ਚੰਦਾ ਦੇਣਾ ਯੋਗ ਨਹੀਂ ਹੈ। ਅੰਜੀਲ ਨੂੰ ਫੈਲਾਉਣ ਵਾਸਤੇ ਦਾਨ ਕਰਨਾ, ਅੰਜੀਲ ਨੂੰ ਫੈਲਾਉਣ ਵਾਸਤੇ ਸੇਵਾ ਕਰਨੀ, ਜਿਹਦੇ ਨਾਲ ਖੁਦਾ ਦਾ ਵਚਨ ਫੈਲਦਾ ਜਾਵੇ, ਅਸੀਂ ਦੁਨੀਆ ਦੇ ਕੋਨੇ-ਕੋਨੇ ਤੱਕ ਪਰਮੇਸ਼ਵਰ ਦੇ ਵਚਨ ਨੂੰ ਫੈਲਾ ਸਕੀਏ। ਤੀਸਰੀ ਗੱਲ ਲਿਖੀ ਹੈ, ਅੰਤ ਦੇ ਯੁੱਗ ਤੱਕ ਪ੍ਰਭੂ ਯਿਸੂ ਮਸੀਹ ਨੇ ਕਿਹਾ ਮੈਂ ਤੁਹਾਡੇ ਨਾਲ ਹਾਂ। ਅੰਤ ਦੇ ਯੁੱਗ ਤੱਕ ਮੈਂ ਤੁਹਾਡੇ ਨਾਲ ਹਾਂ। ਅੰਤ ਦੇ ਯੁੱਗ ਦਾ ਸੰਦੇਸ਼ ਜੋ ਪ੍ਰਭੂ ਯਿਸੂ ਮਸੀਹ ਸਾਨੂੰ ਦੇ ਰਿਹਾ, ਖੁਦਾਵੰਦ ਦੀ ਯੋਜਨਾ, ਇਹ ਪਰਮੇਸ਼ਵਰ ਦੀ ਯੋਜਨਾ ਵਾ ਕਿ ਅੰਤ ਦੇ ਯੁੱਗ ਤੱਕ ਪ੍ਰਚਾਰ ਕੀਤਾ ਜਾਵੇ। ਤੁਹਾਡੇ ਵਿੱਚ ਪ੍ਰਭੂ ਦੇ ਸੰਤ ਆਏ, ਬੜੇ ਬੜੇ ਮਹਾਨ ਸੰਤ ਪ੍ਰਭੂ ਯਿਸੂ ਮਸੀਹ ਦੇ ਚੇਲੇ, ਜਿਨ੍ਹਾਂ ਨੇ ਸੇਵਕਾਈ ਨੂੰ ਸ਼ੁਰੂ ਕੀਤਾ, ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਕੇ ਖੁਦਾ ਦੇ ਵਚਨ ਨੂੰ ਪੂਰਾ ਕੀਤਾ, ਪੁੱਠੇ ਸਲੀਬ ਉੱਤੇ ਲਟਕ ਕੇ ਪ੍ਰਭੂ ਯਿਸੂ ਦੇ ਨਾਮ ਤੋਂ ਮਾਰੇ ਗਏ, ਉਹਨਾਂ ਨੇ ਛੁਟਕਾਰਾ ਨਹੀਂ ਲੱਭਿਆ, ਪ੍ਰਭੂ ਦੀ ਸੇਵਾ ਕਰਕੇ ਚਲੇ ਗਏ। ਉਹਨਾਂ ਦੇ ਬਾਅਦ ਵਿੱਚ ਲੱਖਾਂ ਤੇ ਹਜ਼ਾਰਾਂ ਖੁਦਾ ਨੇ ਆਪਣੇ ਸੰਤ ਤਿਆਰ ਕੀਤੇ ਜੋ ਅੰਜੀਲ ਨੂੰ ਫੈਲਾ ਰਹੇ ਨੇ। ਇੱਕ ਇੱਕ ਇਮਾਨਦਾਰ ਅੰਜੀਲ ਨੂੰ ਫੈਲਾਉਣ ਵਾਸਤੇ ਮਿਹਨਤ ਕਰੇ, ਇੱਕ ਇੱਕ ਇਮਾਨਦਾਰ ਅੰਜੀਲ ਨੂੰ ਫੈਲਾਉਣ ਵਾਸਤੇ ਆਪਣਾ ਪੈਸਾ ਖਰਚ ਕਰੇ, ਇੱਕ ਇੱਕ ਇਮਾਨਦਾਰ ਅੰਜੀਲ ਨੂੰ ਫੈਲਾਉਣ ਵਾਸਤੇ ਪ੍ਰਭੂ ਦੀ ਗਵਾਹੀ ਦੇਵੇ, ਇੱਕ ਇੱਕ ਇਮਾਨਦਾਰ ਅੰਜੀਲ ਨੂੰ ਫੈਲਾਉਣ ਵਾਸਤੇ ਲੋਕਾਂ ਨਾਲ ਆਪਣਾ ਸੰਪਰਕ ਬਣਾ ਕੇ ਉਹਨਾਂ ਤੱਕ ਖੁਦਾ ਦੇ ਪਾਕ ਕਲਾਮ ਨੂੰ ਪਹੁੰਚਾਵੇ। ਇਹ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਹੈ। ਖੁਦਾ ਦੀ ਸੇਵਾ ਨੂੰ ਜਾਰੀ ਰੱਖਣਾ, ਪ੍ਰਭੂ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ। ਕਿੰਨਾ ਸਮਾਂ ਖੁਦਾ ਦੀ ਸੇਵਾ ਕਰਨੀ ਆ? ਬਾਈਬਲ ਦੇ ਵਿੱਚ ਲਿਖਿਆ ਅੰਤ ਦੇ ਯੁੱਗ ਤੱਕ ਜਿੰਨਾ ਚਿਰ ਪ੍ਰਭੂ ਯਿਸੂ ਮਸੀਹ ਨਾ ਆਵੇ ਓਨਾ ਸਮਾਂ ਅਸੀਂ ਪ੍ਰਭੂ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ। ਇੱਕ ਦੂਸਰੇ ਦੇ ਵਾਸਤੇ ਦੁਆ ਕਰੋ, ਸਾਰੀ ਦੁਨੀਆ ਦੇ ਵਾਸਤੇ ਦੁਆ ਕਰਨੀ ਹੈ। ਅਜੇ ਤੱਕ ਜਿਹੜੇ ਲੋਕ ਪ੍ਰਭੂ ਤੇ ਵਿਸ਼ਵਾਸ ਨਹੀਂ ਕਰ ਰਹੇ, ਉਹ ਵੀ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਨ, ਪ੍ਰਭੂ ਨੂੰ ਆਪਣਾ ਮੁਕਤੀ ਦਾਤਾ ਗ੍ਰਹਿਣ ਕਰਨ ਔਰ ਪ੍ਰਭੂ ਯਿਸੂ ਮਸੀਹ ਉੱਤੇ ਵਿਸ਼ਵਾਸ ਕਰਨ। ਇਹਦੇ ਵਾਸਤੇ ਸਭ ਲੋਕਾਂ ਦੇ ਵਾਸਤੇ ਦੁਆ ਕਰਨੀ ਹੈ। ਅੱਜ ਇਹ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼, ਇਹਨੂੰ ਹਮੇਸ਼ਾ ਦੇ ਵਾਸਤੇ ਯਾਦ ਰੱਖੋ। ਯੂਹੰਨਾ ਪੰਦਰਾਂ ਬਾਬ, ਉਹਨੂੰ ਜਦੋਂ ਤੁਸੀਂ ਪੜ੍ਹੋਗੇ, ਉਹਦੇ ਵਿੱਚ ਲਿਖਿਆ ਤੁਸੀਂ ਪ੍ਰਭੂ ਦੀਆਂ ਟਹਿਣੀਆਂ ਜੋ। ਸੋਲਾਂ ਵਿੱਚ ਲਿਖਿਆ ਪ੍ਰਭੂ ਯਿਸੂ ਨੇ ਕਿਹਾ ਤੁਸਾਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ, ਤੁਹਾਨੂੰ ਠਹਿਰਾਇਆ, ਤੁਹਾਨੂੰ ਮੁਕੱਰਰ ਕੀਤਾ, ਇਸ ਵਾਸਤੇ ਤੁਸੀਂ ਫਲਦਾਰ ਹੋਵੋ, ਤੁਹਾਡਾ ਫਲ ਕਾਇਮ ਹੋਵੇ। ਖੁਦਾ ਇਹੀ ਫਲ ਚਾਹੁੰਦਾ ਕਿ ਅਸੀਂ ਸਾਰੇ ਮਿਲ ਕੇ ਪ੍ਰਭੂ ਦੀ ਸੇਵਾ ਨੂੰ ਪੂਰਾ ਕਰੀਏ। ਇਹੀ ਫਲ ਆ ਜੋ ਖੁਦਾ ਸੇਵਕ ਤੋਂ ਚਾਹੁੰਦਾ ਤੇ ਇਹੀ ਫਲ ਆ ਜੋ ਖੁਦਾ ਵਿਸ਼ਵਾਸੀ ਲੋਕਾਂ ਤੋਂ ਚਾਹੁੰਦਾ। ਇੱਕ ਇੱਕ ਪੈਸਾ ਆਪਣਾ ਬਚਾ ਕੇ ਪ੍ਰਭੂ ਦੀ ਸੇਵਾ ਦੇ ਵਿੱਚ ਇਸਤੇਮਾਲ ਕਰੋ।
ਦੋ ਤਰੀਕ ਨੂੰ, ਦੋ ਸਤੰਬਰ ਸੋਮਵਾਰ ਅਜਨਾਲੇ ਦੇ ਵਿੱਚ ਸੰਮੇਲਨ ਆ। ਆਪਣੇ ਆਪਣੇ ਘਰਾਂ ਦੇ ਵਿੱਚ ਆਪਣੇ ਪਰਿਵਾਰ ਨੂੰ, ਆਪਣੇ ਗੁਆਂਢ, ਜਿੰਨੇ ਵੀ ਲੋਕ ਨੇ, ਸਭਨਾਂ ਨੂੰ ਤਿਆਰ ਕਰਨਾ ਪ੍ਰਭੂ ਦੀ ਸੇਵਾ ਦੇ ਵਾਸਤੇ, ਉਹਨਾਂ ਨੂੰ ਨਾਲ ਜਾਣ ਵਾਸਤੇ ਪ੍ਰੇਰਣਾ ਦੇਣੀ ਹੈ। ਔਰ ਆਪਣੇ ਆਪਣੇ ਜੋ ਵੀ ਸਾਧਨ ਖੁਦਾ ਤੁਹਾਨੂੰ ਦਵੇ, ਉਹਨਾਂ ਤੇ ਉਹਨਾਂ ਲੋਕਾਂ ਨੂੰ ਲੈ ਕੇ ਕਨਵੈਨਸ਼ਨ ਦੇ ਵਿੱਚ ਪਹੁੰਚਣਾ, ਤਾਂ ਕਿ ਅਸੀਂ ਸਾਰੇ ਮਿਲ ਕੇ ਪ੍ਰਭੂ ਦੀ ਸੇਵਾ ਨੂੰ ਪੂਰਾ ਕਰ ਸਕੀਏ। ਪ੍ਰਭੂ ਦਾ ਹੁਕਮ ਹੈ, ਸਾਰੀਆਂ ਕੌਮਾਂ ਵਿੱਚ ਮੇਰੇ ਨਾਮ ਦਾ ਪ੍ਰਚਾਰ ਕਰੋ, ਹਰ ਮੁਹੱਲੇ ਵਿੱਚ, ਹਰ ਗਲੀ ਵਿੱਚ, ਹਰ ਇਨਸਾਨ ਤੱਕ ਅੰਜੀਲ ਜਿਹੜੀ ਆ ਇਹ ਪਹੁੰਚ ਸਕੇ। ਸਾਰੀਆਂ ਗੱਲਾਂ ਦੀ ਸਿੱਖਿਆ ਦੇਣੀ ਆ ਔਰ ਸਿੱਖਿਆ ਦੇ ਵਿੱਚ ਕਾਇਮ ਰਹਿਣਾ। ਜੋ ਕੁਝ ਵੀ ਖੁਦਾ ਦੇ ਹੁਕਮ ਤੁਹਾਨੂੰ ਮਿਲਣ, ਉਹਨਾਂ ਦੀ ਪਾਲਣਾ ਕਰਨੀ ਆ। ਪਾਲਣਾ ਹੀ ਕਰਨ ਵਿੱਚ ਬਰਕਤ ਆ। ਨਮਾਨ ਕੋੜ੍ਹੀ ਨੇ ਕਿਹਾ, ਜੇ ਮੈਂ ਪਾਣੀ ਵਿੱਚ ਚੁੰਬੀ ਮਾਰ ਵੀ ਲਵਾਂ ਤੇ ਤੇਰਾ ਕੋੜ੍ਹ ਨਹੀਂ ਜਾ ਸਕਦਾ, ਮੈਂ ਤੇ ਕਈ ਵਾਰੀ ਚੁੰਬੀਆਂ ਮਾਰ ਚੁੱਕਾ। ਪਰ ਉਹਦੇ ਨੌਕਰਾਂ ਨੇ ਕਿਹਾ ਸੀ, ਤੂੰ ਪਰਮੇਸ਼ਰ ਦਾ ਸੰਦੇਸ਼ ਪੂਰਾ ਕਰ, ਪਰਮੇਸ਼ਰ ਦਾ ਹੁਕਮ ਪੂਰਾ ਕਰ, ਤੇਰਾ ਕੋੜ੍ਹ ਚਲਾ ਜਾਵੇਗਾ। ਅੱਜ ਵੀ ਤੁਸੀਂ ਯਾਦ ਰੱਖੋ, ਖੁਦਾਵੰਦ ਦੀ ਯੋਜਨਾ ਨੂੰ ਪੂਰਾ ਕਰੋ, ਖੁਦਾ ਦਾ ਕੰਮ ਕਰੋ। ਖੁਦਾ ਤੁਹਾਡੀਆਂ ਮੁਸ਼ਕਲਾਂ, ਤੁਹਾਡੀਆਂ ਪ੍ਰੋਬਲਮਾਂ ਨੂੰ ਦੂਰ ਕਰੇਗਾ। ਜਿਹੜੇ ਪਰਮੇਸ਼ਰ ਦਾ ਕੰਮ ਕਰਦੇ ਨੇ, ਪਰਮੇਸ਼ਰ ਉਹਨਾਂ ਦਾ ਕੰਮ ਕਰਦਾ। ਜੋ ਆਪਣਾ ਜੀਵਨ ਖੁਦਾ ਨੂੰ ਦੇ ਦਿੰਦੇ ਨੇ, ਉਹ ਉਹਨਾਂ ਦਾ ਪਰਮੇਸ਼ਰ ਬਣ ਜਾਂਦਾ। ਜਿਹੜੇ ਪਰਮੇਸ਼ਰ ਨਾਲ ਪਿਆਰ ਕਰਦੇ ਨੇ, ਖੁਦਾ ਉਹਨਾਂ ਨਾਲ ਡਬਲ ਪਿਆਰ ਕਰਦਾ। ਜਿਹੜੇ ਇੱਕ ਕਦਮ ਖੁਦਾ ਵੱਲ ਵੱਧਦੇ ਨੇ, ਖੁਦਾ ਸੌ ਕਦਮ ਉਹਨਾਂ ਵੱਲ ਵੱਧਦਾ। ਪ੍ਰਭੂ ਦੇ ਵਿੱਚ ਅੱਗੇ ਵਧੋ, ਖੁਦਾ ਦੀ ਇੱਛਾ ਨੂੰ ਪੂਰਾ ਕਰੋ, ਖੁਦਾਵੰਦ ਦੀ ਮਰਜ਼ੀ ਨੂੰ ਪੂਰਾ ਕਰੋ। ਸਾਰੇ ਸੰਸਾਰ ਦੇ ਵਾਸਤੇ ਦੁਆ ਕਰੋ, ਉਹਦੇ ਨਾਲ ਪ੍ਰਭੂ ਦੇ ਸੇਵਕਾਂ ਦੇ ਵਾਸਤੇ, ਉਹਦੇ ਸੰਤਾਂ ਦੇ ਵਾਸਤੇ ਵੀ ਦੁਆ ਕਰੋ, ਜਿਹਦੇ ਨਾਲ ਉਹ ਦਲੇਰੀ ਨਾਲ ਖੁਦਾ ਦੇ ਵਚਨ ਨੂੰ ਸੁਣਾਉਣ ਔਰ ਪ੍ਰਭੂ ਦਾ ਵਚਨ ਫੈਲਦਾ ਜਾਵੇ। ਬਿਮਾਰਾਂ ਲਈ ਵੀ ਦੁਆ ਕਰੋ, ਜਿਸ ਤਰ੍ਹਾਂ ਪਹਿਲੀ ਸਦੀ ਦੇ ਲੋਕ ਦੁਆ ਕਰਦੇ ਸਨ। ਬਾਈਬਲ 'ਚ ਲਿਖਿਆ, ਕਲੀਸਿਆ ਇਕੱਠੀ ਹੋ ਕੇ ਇੱਕ ਥਾਂ ਬਹਿ ਕੇ ਦੁਆ ਕਰ ਰਹੀ ਸੀ ਔਰ ਉਹ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰ ਰਹੇ ਸੀ, ਹੇ ਪਿਤਾ, ਤੂੰ ਸ਼ਿਫਾ ਵਾਲਾ ਹੱਥ ਵਧਾ, ਤੇਰੇ ਸੇਵਕ ਦਲੇਰੀ ਨਾਲ ਤੇਰੇ ਵਚਨ ਨੂੰ ਸੁਣਾਉਣ ਔਰ ਤੂੰ ਚੰਗਾ ਕਰਨ ਵਾਲਾ ਹੱਥ ਵਧਾਵੇਂ ਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਤੋਂ ਅਜੀਬ ਤੇ ਅਚੰਭੇ ਪ੍ਰਗਟ ਹੋਣ। ਇੱਕ ਇੱਕ ਬਿਮਾਰ ਵਾਸਤੇ ਦੁਆ ਕਰਨੀ ਹੈ, ਪ੍ਰਭੂ ਤੂੰ ਬਿਮਾਰਾਂ ਨੂੰ ਚੰਗਾ ਕਰ। ਜਿਹੜੇ ਲੋਕ ਸ਼ੈਤਾਨ ਦੇ ਜਕੜੇ ਹੋਏ ਪ੍ਰਭੂ ਤੋਂ ਦੂਰ ਨੇ, ਹੇ ਪ੍ਰਭੂ ਤੂੰ ਉਹਨਾਂ ਨੂੰ ਆਜ਼ਾਦ ਕਰ ਤੇ ਹਜ਼ਾਰਾਂ ਲੋਕਾਂ ਤੱਕ ਤੇਰਾ ਵਚਨ ਪਹੁੰਚ ਸਕੇ, ਇਹਦੇ ਵਾਸਤੇ ਦੁਆ ਕਰਨੀ ਆ। ਆਪਣਾ ਪੈਸਾ ਪ੍ਰਭੂ ਦੀ ਸੇਵਾ 'ਚ ਖਰਚ ਕਰ ਕਰਨਾ, ਜਿੱਥੇ ਵੀ ਕਨਵੈਨਸ਼ਨ ਹੋਵੇ ਉੱਥੇ ਜਾ ਕੇ ਆਪਣਾ ਯੋਗਦਾਨ ਪਾਉਣਾ, ਤਾਂ ਕਿ ਅਸੀਂ ਇਕੱਠੇ ਹੋ ਕੇ ਮਿਲ ਕੇ ਅੰਜੀਲ ਨੂੰ ਫੈਲਾ ਸਕੀਏ। ਉਹ ਆਪਣੀ ਅੱਖਾਂ ਨੂੰ ਬੰਦ ਕਰਾਂਗੇ, ਥੋੜਾ ਸਮਾਂ ਖੁਦਾ ਦੀ ਤਾਰੀਫ ਕਰਾਂਗੇ, ਖੁਦਾ ਦੀ ਸ਼ੁਕਰਗੁਜ਼ਾਰੀ ਕਰਾਂਗੇ। ਹਾਲੇਲੂਇਆ।